ਰੈਡੀ। ਕੁਝ ਬਿਮਾਰੀਆਂ ਮੌਸਮੀ ਹੁੰਦੀਆਂ ਹਨ, ਜੋ ਹਰ ਸਾਲ ਫੈਲਦੀਆਂ ਹਨ ਡੰਡੀ। ਕਦੇ ਘੱਟ ਅਤੇ ਕਦੇ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ ਹਨ ਡੰਡੀ। ਇਸ ਵਾਰ ਮੀਂਹ ਜ਼ਿਆਦਾ ਪੈਣ ਕਾਰਨ ਅਤੇ ਸ਼ਹਿਰਾਂ ਵਿੱਚ ਪਾਣੀ ਦਾ ਸਹੀ ਨਿਕਾਸ ਨਾ ਹੋਣ ਅਤੇ ਗੰਦਗੀ ਕਾਰਨ ਲੋਕਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਡੰਡੀ। ਅੱਜ ਕੱਲ੍ਹ ਸ਼ਹਿਰਾਂ ਅਤੇ ਪਿੰਡਾਂ ਵਿੱਚ ਵਾਇਰਲ ਬੁਖਾਰ, ਚਿਕਨਗੁਨੀਆ ਨੇ ਕਹਿਰ ਢਾਹ ਰੱਖਿਆ ਹੈ ਡੰਡੀ। ਬੁਖਾਰ, ਸਿਰ ਦਰਦ, ਜੀਅ ਕੱਚਾ, ਉਲਟੀਆਂ, ਜੋੜਾਂ ਵਿੱਚ ਦਰਦ, ਚਮੜੀ ਉੱਤੇ ਖਾਰਸ਼, ਧੱਫੜ ਬੁਖਾਰ ਦੀਆਂ ਮੁੱਖ ਨਿਸ਼ਾਨੀਆਂ ਹਨ ਡੰਡੀ। ਭਾਵੇਂ ਇਹ ਬੁਖਾਰ ਇੱਕ ਵਿਸ਼ੇਸ਼ ਪ੍ਰਜਾਤੀ ਦੇ ਮੱਛਰ ਦੀ ਛੂਤ ਕਾਰਨ ਹੋ ਰਿਹਾ ਹੈ, ਪਰ ਇਸ ਬੁਖਾਰ ਨੇ ਲੋਕਾਂ ਦੀ ਜ਼ਿੰਦਗੀ ਨੂੰ ਜਾਮ ਕਰਕੇ ਰੱਖ ਦਿੱਤਾ ਹੈ ਡੰਡੀ। ਇਸ ਬੁਖਾਰ ਕਾਰਨ ਪੈਦਾ ਹੋਏ ਲੱਛਣ ਕਈ ਮਹੀਨੇ ਬੀਤਣ ਉੱਤੇ ਵੀ ਮਰੀਜ਼ ਦਾ ਖਹਿੜਾ ਨਹੀਂ ਛੱਡਦੇ ਡੰਡੀ। ਜਦੋਂ ਕਿਸੇ ਘਰ ਵਿੱਚ ਇੱਕ ਤੋਂ ਬਾਅਦ ਦੂਸਰੇ ਨੂੰ ਬੁਖਾਰ ਚੜ੍ਹਦਾ ਹੈ ਅਤੇ ਜਦੋਂ ਸਾਰਾ ਟੱਬਰ ਬਿਮਾਰ ਹੋ ਜਾਂਦਾ ਹੈ ਅਤੇ ਰੋਟੀ ਪਕਾਉਣ ਵਾਲਾ ਵੀ ਕੋਈ ਨਹੀਂ ਰਹਿੰਦਾ, ਤਾਂ ਹਰੇਕ ਨੂੰ ਇਹੋ ਲੱਗਦਾ ਜਿਵੇਂ ਇਹ ਬੁਖਾਰ ਨਹੀਂ, ਸਗੋਂ ਰੱਬੀ ਕਰੋਪੀ ਹੈ ਡੰਡੀ। ਕਈ ਲੋਕਾਂ ਨੂੰ ਤਾਂ ਬੁਖਾਰ ਨੇ ਇੰਨਾ ਦੁਖੀ ਕਰ ਦਿੱਤਾ ਹੈ ਕਿ ਉਹ ਆਪਣੀ ਕਿਰਿਆ ਸੋਧਣ ਤੋਂ ਵੀ ਅਸਮਰੱਥ ਹਨ ਡੰਡੀ। ਕੁਝ ਲੋਕ ਡਾਕਟਰਾਂ ਕੋਲ ਜਾ ਕੇ ਮਹਿੰਗੇ-ਮਹਿੰਗੇ ਟੈਸਟ ਕਰਵਾ ਕੇ ਜਲਦੀ ਠੀਕ ਹੋਣ ਦੀ ਕੋਸ਼ਿਸ਼ ਕਰ ਰਹੇ ਹਨ। ਰੈਡੀ। ਅਤੇ ਕਈ ਪੈਸੇ ਦੀ ਘਾਟ ਕਾਰਨ ਦੇਸੀ ਨੁਸਖੇ ਅਪਣਾ ਰਹੇ ਹਨ ਡੰਡੀ। ਕੁਝ ਲੋਕ ਅੰਧ ਵਿਸ਼ਵਾਸ ਦਾ ਸ਼ਿਕਾਰ ਹੋਏ ਥਾਂ-ਥਾਂ ਮੱਥਾ ਟੇਕ ਰਹੇ ਹਨ ਡੰਡੀ। ਕੁਝ ਨੇ ਆਪਣੀਆਂ ਡੋਰੀਆਂ ਰੱਬ ਉੱਤੇ ਛੱਡ ਦਿੱਤੀਆਂ ਹਨ ਡੰਡੀ। ਇੱਕ ਪਾਸੇ ਲੋਕ ਬੁਖਾਰ ਤੋਂ ਦੁਖੀ ਹਨ ਅਤੇ ਦੂਜੇ ਪਾਸੇ ਡਾਕਟਰਾਂ, ਲੈਬੋਰਟਰੀਆਂ ਵਾਲਿਆਂ ਵੈਦਾਂ, ਨੀਮ ਹਕੀਮਾਂ, ਪੁੱਛਾਂ ਦੇਣ ਵਾਲਿਆਂ ਸਭ ਦੀ ਚਾਂਦੀ ਬਣੀ ਹੋਈ ਹੈ, ਜੋ ਬਿਮਾਰ ਲੋਕਾਂ ਉੱਤੇ ਤਰਸ ਖਾਣ ਦੀ ਬਜਾਏ ਉਹਨਾਂ ਦੀ ਵੱਡੀ ਲੁੱਟ ਕਰ ਰਹੇ ਹਨ ਡੰਡੀ। ਇਹਨਾਂ ਕੋਲ ਬਿਮਾਰਾਂ ਦੀ ਭੀੜ ਲੱਗੀ ਪਈ ਹੈ ਡੰਡੀ। ਜਦੋਂ ਮਰੀਜ਼ ਡਾਕਟਰ ਕੋਲ ਜਾਂਦਾ ਹੈ ਤਾਂ ਉਸ ਦੇ ਮਹਿੰਗੇ ਟੈਸਟ ਕਰਵਾਏ ਜਾਂਦੇ ਹਨ ਡੰਡੀ। ਟੈਸਟਾਂ ਵਿੱਚ ਭਾਵੇਂ ਕੁਝ ਆਉਂਦਾ ਹੈ ਜਾਂ ਨਹੀਂ, ਪਰ ਮਰੀਜ਼ ਟੈਸਟਾਂ ਦਾ ਖਰਚਾ, ਡਾਕਟਰ ਦੀ ਫੀਸ ਦੇਣ ਮਗਰੋਂ ਦਵਾਈ ਦਾ ਲਿਫਾਫਾ ਭਰ ਕੇ ਅਤੇ ਆਪਣੀ ਜੇਬ ਖਾਲੀ ਕਰਕੇ ਘਰੇ ਪਰਤਦਾ ਹੈ ਡੰਡੀ। ਜੇ ਕਿਤੇ ਦਾਖਲ ਹੋਣ ਦੀ ਨੌਬਤ ਆ ਜਾਵੇ ਤਾਂ ਕੋਈ ਗਹਿਣਾ ਗਿਰਵੀ ਰੱਖਣਾ ਪੈ ਜਾਂਦਾ ਹੈ ਡੰਡੀ। ਦਵਾਈ ਤੋਂ ਇਲਾਵਾ ਨਾਰੀਅਲ ਪਾਣੀ ਅਤੇ ਮੌਸਮੀ ਅਤੇ ਹੋਰ ਤਰਲ ਪਦਾਰਥ ਲੈਣ ਦੀ ਸਲਾਹ ਦਿੱਤੀ ਜਾਂਦੀ ਹੈ, ਪਰ ਜਦੋਂ ਮਰੀਜ਼ ਇਹ ਖਰੀਦਣ ਲਈ ਬਾਜ਼ਾਰ ਵਿੱਚ ਜਾਂਦਾ ਹੈ ਤਾਂ ਜੇਬ ਖਾਲੀ ਹੁੰਦੀ ਹੈ ਡੰਡੀ। ਬਿਮਾਰੀ ਵਿੱਚ ਚਾਹੇ ਬੁਖਾਰ ਤਾਂ ਇੱਕ ਦੋ ਦਿਨ ਹੀ ਚੜ੍ਹਦਾ ਹੈ, ਪਰ ਮੂੰਹ ਦਾ ਸੁਆਦ, ਕਮਜ਼ੋਰੀ, ਚਮੜੀ ਦੀ ਖਾਰਸ਼ ਅਤੇ ਜੋੜਾਂ ਦਾ ਦਰਦ ਕਈ ਮਹੀਨੇ ਤੱਕ ਵੀ ਠੀਕ ਨਹੀਂ ਹੁੰਦਾ ਡੰਡੀ। ਵਾਰ-ਵਾਰ ਡਾਕਟਰ ਕੋਲ ਜਾਣਾ ਪੈਂਦਾ ਹੈ ਡੰਡੀ। ਕੇਵਲ ਸਿੰਘ, ਮਾਨਸਾ, ਸੇਵਾ ਮੁਕਤ।